ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਅਕਾਲੀ ਦਲ ਔਰ ਦੂਜੇ ਪਾਸੇ ਬੀਜੇਪੀ ਦਾ ਗੱਠਜੋੜ ਹੋ ਚੁੱਕਿਆ ਹੈ ਔਰ ਇਹਦਾ ਐਲਾਨ ਵੀ ਕਰ ਦਿੱਤਾ ਗਿਆ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਬਿਲਕੁਲ ਜਿਵੇਂ ਕਿ ਭਾਜੜਾਂ ਵੀ ਪੈ ਗਈਆਂ ਨੇ ਔਰ ਵੱਡੀ ਮੁਸੀਬਤ ਖੜ੍ਹੀ ਕਰ ਦਿੱਤੀ ਹੈ। ਔਰ ਦੂਜੇ ਪਾਸੇ ਜੀ ਸੁਖਬੀਰ ਸਿੰਘ ਬਾਦਲ ਨੂੰ ਨਰਿੰਦਰ ਮੋਦੀ ਦੀਆਂ ਮਸ਼ੀਨਾਂ ਮੁੱਖ ਮੰਤਰੀ ਪੰਜਾਬ ਦਾ ਬਣਾ ਦੇਣਗੀਆਂ। ਤਾਂ ਤੁਸੀਂ ਵੀ ਸੋਚਦੇ ਹੋਵੋਗੇ ਕਿ ਕਿਹੜੀਆਂ ਮਸ਼ੀਨਾਂ ਦੀ ਗੱਲ ਕਰ ਰਿਹਾ ਮੈਂ, ਪਰ ਮੈਂ ਤੁਹਾਡੇ ਸਾਹਮਣੇ ਅੱਜ ਇੱਕ ਐਸਾ ਨਮੂਨਾ ਉਹਨਾਂ ਮਸ਼ੀਨਾਂ ਦਾ ਦਿਖਾਉਣ ਜਾ ਰਿਹਾ। ਪੰਜਾਬ ਦੇ ਅੰਦਰ ਅਕਾਲੀ ਦਲ ਨੇ ਐਵੇਂ ਨਹੀਂ ਰੌਲਾ ਪਾਇਆ ਸੀ ਕਿ ਡਾਇਨਾਸੌਰ ਆ ਜਾਣਗੇ। ਦਰਅਸਲ ਦੇ ਵਿੱਚ ਪਹਿਲੇ ਦਿਨ ਵੀ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਸੀ ਕਿ ਆਪਣੇ ਬੇਟੇ ਨੂੰ ਲਾਂਚ ਕਰਨ ਜਾ ਰਹੇ ਨੇ, ਪਰ ਇਹਦਾ ਜਿਹੜੀ ਘੰਟੀ ਹੈ ਉਹ ਦਿੱਲੀਓਂ ਖੜਕ ਚੁੱਕੀ ਹੈ। ਸੁਖਬੀਰ ਸਿੰਘ ਬਾਦਲ ਦੇ ਗੱਠਜੋੜ ਦਾ ਐਲਾਨ ਬੀਜੇਪੀ ਦੇ ਨਾਲ ਕਿਹਨੇ ਕਰ ਦਿੱਤਾ ਹੈ, ਇਹ ਖਬਰ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਕਿਉਂਕਿ ਇਹਨਾਂ ਦੇ ਹੀ ਲੀਡਰ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਸਾਹਿਬ, ਉਹਨਾਂ ਨੇ ਐਲਾਨ ਕਰ ਦਿੱਤਾ ਹੈ। ਔਰ ਦੂਜੇ ਪਾਸੇ ਭਗਵੰਤ ਸਿੰਘ ਮਾਨ, ਜਿਨ੍ਹਾਂ ਦਾ ਪੰਜਾਬ ਦੇ ਅੰਦਰ ਬਹੁਤ ਵੱਡਾ ਛੱਪਾ ਮੰਨਿਆ ਜਾ ਰਿਹਾ ਸੀ, ਪਰ ਉਹਨੂੰ ਤੋੜਨ ਦੇ ਲਈ ਪੰਜਾਬ ਦੇ ਲੋਕ ਵੀ ਇਹ ਗੱਲ ਕਹਿੰਦੇ ਸੀ ਕਿ ਉਹਨੂੰ ਤੋੜਨ ਦੇ ਲਈ ਬੀਜੇਪੀ ਦੇ ਨਾਲ ਜੇਕਰ ਗੱਠਜੋੜ ਹੁੰਦਾ ਵਾਕਈ, ਤਾਂ ਪੰਜਾਬ ਦੇ ਅੰਦਰ ਅਕਾਲੀ ਦਲ ਵਾਪਸੀ ਕਰ ਸਕਦਾ ਹੈ। ਵੋਟਾਂ ਚਾਹੇ ਪੈਣ ਨਾ ਪੈਣ, ਇਹ ਵੀ ਤੁਹਾਨੂੰ ਮੈਂ ਹੁਣ ਦੱਸ ਦਿਆਂ, ਜਿਹੜੀ ਮੈਂ ਤੁਹਾਨੂੰ ਹੁਣ ਵੀਡੀਓ ਦਿਖਾਊਂਗਾ ਉਹਦੇ ਵਿੱਚ ਅਹਿਮ ਸਵਾਲ ਔਰ ਅਹਿਮ ਵੱਡੇ ਖੁਲਾਸੇ ਇਹ ਵੀ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਵਾਕਈ ਬਣ ਜੂਗੀ, ਕਿਉਂਕਿ ਪੰਜਾਬ ਦੇ ਅੰਦਰ ਚਾਹੇ ਮੁੱਖ ਮੰਤਰੀ ਦੇ ਨਾਲ ਸਾਰੀ ਜਨਤਾ ਜੁੜੀ ਹੋਵੇ, ਪਰ ਇਹਦਾ ਇੱਕ ਨਮੂਨਾ ਤੁਹਾਨੂੰ ਮੈਂ ਬਾਅਦ ਦੇ ਵਿੱਚ ਦਿਖਾਊਂਗਾ। ਪਹਿਲਾ ਐਲਾਨ ਕਿਵੇਂ ਹੋ ਗਿਆ ਗੱਠਜੋੜ ਦਾ ਬੀਜੇਪੀ ਦੇ ਨਾਲ ਅਕਾਲੀ ਦਲ ਦਾ, ਇਹ ਤੁਹਾਨੂੰ ਸੁਣਾਵਾਂਗੇ, ਕਿਉਂਕਿ ਖਬਰ ਬੜੀ ਹੀ ਅਹਿਮ ਹੈ ਜਿਹੜੀ ਮਸ਼ੀਨਾਂ ਨੂੰ ਲੈ ਕੇ ਹੈ। ਮਸ਼ੀਨਾਂ ਨਰਿੰਦਰ ਮੋਦੀ ਦੀਆਂ ਹੋਣਗੀਆਂ ਔਰ ਦੂਜੇ ਪਾਸੇ ਵੋਟ ਚਾਹੇ ਤੁਸੀਂ ਆਮ ਆਦਮੀ ਨੂੰ ਪਾਇਓ, ਚਾਹੇ ਤੁਸੀਂ ਬੀਜੇਪੀ ਨੂੰ ਪਾਇਓ, ਚਾਹੇ ਕਾਂਗਰਸ ਨੂੰ ਪਾਇਓ, ਚਾਹੇ ਭਾਈ ਕਿਸੇ ਹੋਰ ਨੂੰ ਪਾ ਦਿਓ, ਮਾਮਲਾ ਉੱਥੇ ਦਾ ਉੱਥੇ ਹੀ ਰਹਿਣਾ ਕਿ ਮੁੱਖ ਮੰਤਰੀ ਪੰਜਾਬ ਦੇ ਸੁਖਬੀਰ ਸਿੰਘ ਬਾਦਲ ਬਣਨਗੇ। ਤਾਂ ਸੁਣੋ ਧਿਆਨ ਦੇ ਨਾਲ ਕਿ ਬੀਜੇਪੀ ਦੇ ਨਾਲ ਗੱਠਜੋੜ ਅਕਾਲੀ ਦਲ ਦਾ ਮਲੂਕਾ ਸਾਹਿਬ ਨੇ ਐਲਾਨ ਕਿਉਂ ਕੀਤਾ। ਉਸ ਤੋਂ ਬਾਅਦ ਨਰਿੰਦਰ ਮੋਦੀ ਦੀਆਂ ਮਸ਼ੀਨਾਂ ਦੀ ਖਬਰ, ਜਿਹੜੀ ਕਿ ਬਹੁਤ ਹੀ ਅਹਿਮ ਖਬਰ, ਸੁਣੋ।
ਸ਼੍ਰੋਮਣੀ ਅਕਾਲੀ ਦਲ ਬੀਜੇਪੀ ਗੱਠਜੋੜ ਨੂੰ ਲੈ ਕੇ ਸਿਆਸੀ ਗਲਿਆਰਿਆਂ 'ਚ ਵੱਡੀ ਚਰਚਾ ਹੋ ਰਹੀ ਹੈ। ਸਾਬਕਾ ਅਕਾਲੀ ਦਲ ਦੇ ਮੰਤਰੀ ਸਿਕੰਦਰ ਸਿੰਘ ਮਲੂਕਾ ਦਾ ਵੱਡਾ ਬਿਆਨ ਹੈ ਕਿ ਹਰ ਵਰਗ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋਏਗਾ। ਸੁਧਾਰ ਲਹਿਰ ਦੇ ਵੀ ਅੱਧੇ ਤੋਂ ਵੱਧ ਲੀਡਰ ਅਕਾਲੀ ਦਲ 'ਚ ਵਾਪਸੀ ਕਰਨ ਲਈ ਤਿਆਰ ਬੈਠੇ ਨੇ। ਵੱਡਾ ਬਿਆਨ ਮਲੂਕਾ ਨੇ ਦਿੱਤਾ ਹੈ ਕਿ ਅੱਧ ਤੋਂ ਵੱਧ ਲੀਡਰ ਅਕਾਲੀ ਦਲ ਦੇ ਵਿੱਚ ਵਾਪਸੀ ਲਈ ਤਿਆਰ ਬੈਠੇ ਨੇ। ਕੇਵਲ ਇਕਬਾਲ ਸਿੰਘ ਝੁੰਦਾ ਤੇ ਮਨਪ੍ਰੀਤ ਇਆਲੀ ਨੂੰ ਲੈਣ ਦੇ ਲਈ ਸੁਖਬੀਰ ਬਾਦਲ ਤਿਆਰ ਨਹੀਂ ਹਨ। ਸੁਖਬੀਰ ਬਾਦਲ ਨਹੀਂ ਚਾਹੁੰਦੇ ਕਿ ਇਕਬਾਲ ਸਿੰਘ ਝੁੰਦਾ ਅਤੇ ਮਨਪ੍ਰੀਤ ਇਆਲੀ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣ। 2027 ਦੀ ਇਲੈਕਸ਼ਨ ਨੂੰ ਲੈ ਕੇ ਚੋਣਾਂ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਗੱਠਜੋੜ।
ਤਾਂ ਸੁਣ ਲਿਆ ਪੰਜਾਬ ਵਾਲੇ, ਸਿਕੰਦਰ ਸਿੰਘ ਮਲੂਕਾ ਜਿਨ੍ਹਾਂ ਨੇ ਐਲਾਨ ਕਰ ਦਿੱਤਾ ਹੈ ਕਿ ਭਾਈ ਅਸੀਂ ਬੀਜੇਪੀ ਦੇ ਨਾਲ ਗੱਠਜੋੜ ਕਰਨ ਜਾ ਰਹੇ ਹਾਂ, ਔਰ ਦੂਜੇ ਪਾਸੇ ਦੋ ਵੱਡੇ ਲੀਡਰਾਂ ਨੂੰ ਉਹਨਾਂ ਨੇ ਆਪਣੇ ਅਕਾਲੀ ਦਲ ਦੇ ਵਿੱਚ ਲੈਣ ਤੋਂ ਮਨਾ ਕਰ ਦਿੱਤਾ ਹੈ। ਤੇ ਕਈ ਲੀਡਰ ਤਾਂ ਆਮ ਆਦਮੀ ਪਾਰਟੀ ਦੇ ਵੀ ਨੇ ਜਿਹੜੇ ਉਹਨਾਂ ਦੇ ਵਿੱਚ ਜਾਣਾ ਚਾਹੁੰਦੇ ਆ, ਇਹ ਸੁਖਬੀਰ ਸਿੰਘ ਬਾਦਲ ਨੇ ਕਿਹਾ। ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕਈ ਲੀਡਰਾਂ ਨੇ ਕਹਿ ਦਿੱਤਾ ਜੀ ਅਕਾਲੀ ਵਾਲੇ ਆਉਣ ਨੂੰ ਤਿਆਰ ਨੇ। ਪਰ ਇਹਨਾਂ ਦੋਵਾਂ ਗੱਲਾਂ ਦੇ ਵਿਚਾਲੇ ਅਕਾਲੀ ਦਲ ਦੇ ਪ੍ਰਧਾਨ ਔਰ ਸਿਕੰਦਰ ਸਿੰਘ ਮਲੂਕਾ ਇਸ ਗੱਲ ਤੇ ਰਾਜੀ ਹੋ ਚੁੱਕੇ ਨੇ ਕਿ ਹਾਂ ਜੀ, ਅਸੀਂ ਤਾਂ ਬੀਜੇਪੀ ਦੇ ਨਾਲ ਗੱਠਜੋੜ ਕਰਨ ਜਾ ਰਹੇ ਹਾਂ। ਪਰ ਹੁਣ ਜਿਹੜੀਆਂ ਨਰਿੰਦਰ ਮੋਦੀ ਦੀਆਂ ਮਸ਼ੀਨਾਂ ਨੇ ਨਾ, ਉਹਨਾਂ ਦੇ ਉੱਤੇ ਗੱਲ ਕਰਾਂਗੇ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ। ਜਿਹੜੀਆਂ ਨਰਿੰਦਰ ਮੋਦੀ ਦੀਆਂ ਮਸ਼ੀਨਾਂ ਨੇ, ਉਹ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਕਿਵੇਂ ਬਣਾ ਦੇਣਗੀਆਂ? ਮੈਂ ਇਹ ਗੱਲ ਕਹੀ ਸੀ ਕਿ ਵੋਟਾਂ ਚਾਹੇ ਪਾਇਓ ਚਾਹੇ ਨਾ ਪਾਇਓ, ਚਾਹੇ ਜਿਹਨੂੰ ਮਰਜ਼ੀ ਪਾ ਦਿਓ, ਪਰ ਅਕਾਲੀ ਦਲ ਦੀ ਸਰਕਾਰ ਬਣਨੀ ਪੱਕੀ ਹੈ, ਕਿਉਂਕਿ ਜਿਹੜੀਆਂ ਨਰਿੰਦਰ ਮੋਦੀ ਦੀਆਂ ਮਸ਼ੀਨਾਂ ਨੇ ਨਾ, ਦੇਖੋ ਕਿ ਇੱਕ ਉਹਨਾਂ ਦਾ, ਪਹਿਲਾਂ ਤੁਹਾਨੂੰ ਮੈਂ ਦੱਸਾਂ ਕਿ ਉਹਨਾਂ ਦਾ ਆਪ ਦਾ ਤਾਮ ਝਾਮ ਹੋਊਗਾ ਪੰਜਾਬ ਦੇ ਅੰਦਰ। ਉਹਨਾਂ ਦੇ BSFR ਦੇ ਜਿਹੜੇ ਕਿ ਜਵਾਨ, CRF ਦੇ ਜਵਾਨ, ਬਾਕੀ ਬਹੁਤ ਸਾਰੇ ਮਿਲਟਰੀ ਦੇ ਨੌਜਵਾਨ ਮੌਜੂਦ ਹੋਣਗੇ, ਜਿਹੜੇ ਕਿ ਕੇਂਦਰ ਵੱਲੋਂ ਬਕਾਇਦਾ ਲਾਏ ਜਾਣਗੇ। ਔਰ ਦੂਜੇ ਪਾਸੇ ਜਿਹੜੀਆਂ ਉਹਨਾਂ ਦੇ ਮਸ਼ੀਨਾਂ ਦੇ ਉੱਤੇ ਬੈਠੇ ਉਹਨਾਂ ਦੇ ਵਰਕਰ, ਜਿਹੜੇ ਕਿ ਅਫਸਰ ਹੋਣਗੇ, ਉਹ ਵੀ ਉਹਨਾਂ ਦੇ ਅਧੀਨ ਚੱਲਣਗੇ। ਇਹ ਪੱਕੀ ਗੱਲ ਹੈ। ਤਾਂ ਪੰਜਾਬ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਚਾਹੇ ਉਹਨਾਂ ਨੂੰ ਪੰਜਾਬ ਦੀ ਸਾਰੀ ਜਨਤਾ ਫੇਰ ਤੋਂ ਵੋਟ ਪਾ ਦੇਵੇ, ਲੱਗਦਾ ਕਿ ਪੰਜਾਬ ਦੇ ਅੰਦਰ ਫਿਰ ਪਲਟਾ ਤਾਂ ਵੱਜਣਾ ਤੈਅ ਹੈ, ਕਿਉਂਕਿ ਨਰਿੰਦਰ ਮੋਦੀ ਜਾਂ ਕੇਂਦਰ ਦੀ ਕਹਿ ਲਓ ਕਿ ਜਿਹੜੀ ਪਾਵਰ ਹੈ ਨਾ, ਉਸ ਪਾਵਰ ਦੇ ਨਾਲ ਕਿਵੇਂ ਪੰਜਾਬ ਦੇ ਨਾਲ ਛਲ ਕੀਤੇ ਜਾਂਦੇ ਨੇ, ਅਕਸਰ ਤੁਸੀਂ ਹਰ ਰੋਜ਼ ਖਬਰਾਂ ਦੇ ਵਿੱਚ ਵੇਖਦੇ ਹੋ। ਆ ਥੋੜੇ ਦਿਨ ਪਹਿਲਾਂ ਇੱਕ ਖਬਰ ਆਉਂਦੀ ਹੈ ਕਿ ਨਰਿੰਦਰ ਮੋਦੀ ਯਾਨੀ ਕੇਂਦਰ, ਉਸ ਤੇ ਸੁਖਬੀਰ ਸਿੰਘ ਬਾਦਲ ਵੀ ਬੋਲੇ ਸੀ ਕਿ ਨਰੇਗਾ ਦਾ ਪੈਸਾ ਕੇਂਦਰ ਖਾ ਚੁੱਕੀ ਹੈ ਗਰੀਬਾਂ ਦਾ। ਇਸ ਗੱਲ ਦੇ ਉੱਤੇ ਸਾਰੇ ਨੇਤਾਵਾਂ ਨੇ ਆਪਣੀ ਆਪਣੀ ਨਾਰਾਜ਼ਗੀ ਜਤਾਈ ਸੀ। ਪਰ ਦੂਜੇ ਪਾਸੇ ਜੀ ਕੇਂਦਰ ਹੈ ਨਾ ਜਿਹੜਾ, ਉਹਦੀ ਇੰਨੀ ਪਹੁੰਚ ਹੈ ਕਿ ਸਾਡਾ ਜਿਹੜਾ ਪੰਜਾਬ ਹੈ, ਜਿੰਨੀ ਲੀਡਰਸ਼ਿਪ ਹੈ ਜਾਂ ਜਿੰਨੀ ਅਫਸਰਸ਼ਾਹੀ ਹੈ, ਇਹਨਾਂ ਸਾਰਿਆਂ ਨੂੰ ਦੱਬ ਕੇ ਰੱਖ ਲੈਣਾ। ਜਿਸ ਦਿਨ ਇਹ ਮਤਦਾਨ ਹੋਣਗੇ 2027 ਦੇ ਵਿੱਚ ਵਿਧਾਨ ਸਭਾ ਦੀਆਂ ਵੋਟਾਂ ਦੇ ਵਿੱਚ, ਤਾਂ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਬਣਾਉਣਾ ਚਾਹੁੰਦੇ ਨੇ। ਤਾਂ ਜੇਕਰ ਵਾਕਈ ਮਲੂਕਾ ਦਾ ਬਿਆਨ ਤਾਂ ਆ ਗਿਆ, ਸੁਖਬੀਰ ਬਾਦਲ ਦਾ ਹਲੇ ਬਿਆਨ ਆਉਣਾ ਬਾਕੀ ਹੈ, ਕਿਉਂਕਿ ਸਿਕੰਦਰ ਸਿੰਘ ਮਲੂਕਾ ਅਕਾਲੀ ਦਲ ਦੇ ਸਾਬਕਾ ਮੰਤਰੀ ਨੇ, ਪਰ ਦੂਜੇ ਪਾਸੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਸੁਖਬੀਰ ਬਾਦਲ ਕਈ ਨੇਤਾਵਾਂ ਨੂੰ ਲੈਣ ਨੂੰ ਤਿਆਰ ਨਹੀਂ ਹੈ, ਜਿਹੜੇ ਕਿ ਉਹ ਵਾਪਸੀ ਅਕਾਲੀ ਦਲ ਦੇ ਵਿੱਚ ਕਰਨਾ ਚਾਹੁੰਦੇ ਨੇ। ਪਰ ਜੇਕਰ ਵਾਕਈ ਅਕਾਲੀਆਂ ਦੀ ਸਰਕਾਰ ਬਣ ਗਈ, ਹੁਣ ਇਹ ਵੀ ਇੱਕ ਸਵਾਲ ਹੈ, ਪੰਜਾਬ ਦੇ ਲੋਕ ਕੀ ਕਹਿ ਰਹੇ ਨੇ? ਕਹਿੰਦੇ ਜੀ ਗੁੰਡਾ ਰਾਜ ਆ ਜਾਣਾ, ਤੇ ਪੰਜਾਬ ਦੇ ਲੋਕ ਤਾਂ ਇਹ ਕਹਿਣਗੇ ਕਿ ਅਸੀਂ ਤਾਂ ਵੋਟ ਨਹੀਂ ਪਾਉਣੀ ਅਕਾਲੀਆਂ ਨੂੰ। ਮੈਂ ਪਹਿਲੇ ਨੰਬਰ ਦੇ ਵਿੱਚ ਇਹ ਗੱਲ ਕਹੀ ਹੈ ਕਿ ਭਾਈ ਤੁਸੀਂ ਵੋਟ ਪਾਇਓ ਚਾਹੇ ਨਾ ਪਾਇਓ, ਪਰ ਜਦੋਂ ਅਕਾਲੀਆਂ ਦੀ ਸਰਕਾਰ ਆਉਣੀ ਹੈ ਨਾ, ਤਾਂ ਆਉਣੀ ਹੈ। ਉਹ ਵੋਟ ਦੇ ਨਾਲ ਨਹੀਂ, ਉਹ ਨਰਿੰਦਰ ਮੋਦੀ ਦੀਆਂ ਮਸ਼ੀਨਾਂ ਦੇ ਨਾਲ ਆਉਣੀ ਹੈ। ਇਹ ਗੱਲ ਯਾਦ ਰੱਖਿਓ ਤੁਸੀਂ ਆਪਣੇ ਜ਼ਿਹਨ ਤੇ ਆਪਦੇ ਦਿਲ ਦਿਮਾਗ ਦੇ ਵਿੱਚ। ਜੇਕਰ ਬੀਜੇਪੀ ਦੇ ਨਾਲ ਵਾਕਈ ਸੁਖਬੀਰ ਸਿੰਘ ਬਾਦਲ ਖੁਦ ਆ ਕੇ ਐਲਾਨ ਕਰ ਦਿੰਦੇ ਸੋਸ਼ਲ ਮੀਡੀਆ ਦੇ ਉੱਤੇ, ਖਬਰਾਂ ਦੇ ਵਿੱਚ ਤੁਸੀਂ ਉਹਨਾਂ ਨੂੰ ਵੇਖ ਵੀ ਲੈਂਦੇ ਹੋ, ਤਾਂ ਫਿਰ ਯਕੀਨ ਕਰੋ ਕਿ ਮੁੱਖ ਮੰਤਰੀ, ਅਗਲੇ ਮੁੱਖ ਮੰਤਰੀ 27 ਦੇ ਸੁਖਬੀਰ ਬਾਦਲ ਧੱਕੇ ਦੇ ਨਾਲ ਬਣ ਸਕਦੇ ਨੇ। ਇਹ ਵੱਡੀ ਖਬਰ ਦੀ ਜਿਹੜੀ ਚਰਚਾ ਹੈ, ਇਹ ਪੰਜਾਬ ਦੇ ਅੰਦਰ ਹੋਣ ਲੱਗ ਗਈ ਹੈ। ਥੋੜੇ ਦਿਨ ਬਾਅਦ ਵੱਡੇ ਪੱਧਰ ਦੇ ਉੱਤੇ ਇਸ ਗੱਲ ਨੂੰ ਤੁਸੀਂ ਵੇਖੋਗੇ ਕਿ ਮਾਹੌਲ ਪਲਟਿਆ ਕਿਵੇਂ ਜਾ ਰਿਹਾ ਹੈ, ਕਿਉਂਕਿ ਜਿਹੜੇ ਡਾਇਨਾਸੌਰਾਂ ਨੂੰ ਲੈ ਕੇ ਹਰ ਰੋਜ਼ ਚਰਚਾਵਾਂ, ਹਰ ਰੋਜ਼ ਟਿੱਪਣੀਆਂ ਹੁੰਦੀਆਂ ਨੇ, ਬਹੁਤੇ ਲੋਕ ਇਹ ਵੀ ਕਹਿੰਦੇ ਨੇ ਕਿ ਭਾਈ ਸਾਡੇ ਜਿਹੜੇ ਵੱਡੇ ਲੀਡਰ ਨੇ, ਚਾਹੇ ਭਗਵੰਤ ਮਾਨ ਹੈ, ਚਾਹੇ ਭਾਈ ਸੁਖਬੀਰ ਸਿੰਘ ਬਾਦਲ ਹੈ, ਇਹ ਡਾਇਨਾਸੌਰ ਵੱਲ ਨੂੰ ਨਾ ਜਾਣ, ਪੰਜਾਬ ਦੇ ਜਿਹੜੇ ਅਸਲੀ ਮੁੱਦੇ ਉਹਨਾਂ ਦੇ ਉੱਤੇ ਗੱਲ ਕਰਨ। ਕਈ ਪੱਤਰਕਾਰਾਂ ਦੁਆਰਾ ਬਹੁਤ ਜ਼ਿਆਦਾ ਜਿਹੜਾ ਕਿ ਕੋਸਿਆ ਵੀ ਜਾ ਰਿਹਾ। ਤਾਂ ਠੀਕ ਹੈ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।